ਪਿਛਲੇ ਦਿਨੀ ਜਦੋਂ ਪੰਜਾਬ ਦੇ ਵਿੱਚ ਸੰਕਟ ਆਉਂਦਾ ਹੈ, ਹੜ੍ਹਾਂ ਦੀ ਮਾਰ ਹੇਠ ਕਈ ਘਰ ਨੇ ਜਿਹੜੇ ਇਹਨਾਂ ਹੜ੍ਹਾਂ ਦੀ ਭੇਂਟ ਚੜ੍ਹ ਜਾਂਦੇ ਨੇ। ਕਲਗੀਧਰ ਟਰੱਸਟ ਬੜੂ ਸਾਹਿਬ ਵਾਲਿਆਂ ਵੱਲੋਂ ਇਹ ਬੀੜਾ ਚੁੱਕਿਆ ਗਿਆ ਕਿ ਇਹਨਾਂ ਗਰੀਬਾਂ ਦਾ, ਇਹਨਾਂ ਜਿਹੜੇ ਹੜ੍ਹਾਂ ਦੇ ਪੀੜਤ ਨੇ, ਉਹਨਾਂ ਦਾ ਘਰ ਬਣਾਉਣ ਦਾ।
ਸੋ ਇਹ ਕਾਰਜ ਬਹੁਤ ਭਿਆਨਕ ਵੀ ਸੀ, ਦਰਦਨਾਕ ਵੀ ਸੀ, ਤੇ ਇਸ ਤਰਾਸਦੀ ਨੂੰ ਜੇ ਕਿਤੇ ਹਿੰਦੁਸਤਾਨ ਦੇ ਹੋਰ ਕਿਸੇ ਕੋਨੇ ਤੇ ਹੁੰਦਾ ਤੇ ਸ਼ਾਇਦ ਇਹਦੀ ਪੂਰਤੀ ਸਾਲਾਂ 'ਚ ਹੋਣੀ ਸੀ। ਸਾਡੀ ਸਮੁੱਚੀ ਜਿਹੜੀ ਮੈਂ ਕਾਇਨਾਤ ਸੰਗਤ ਨੂੰ ਬੇਨਤੀ ਕਰਾਂਗਾ ਜਾਂ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਨੂੰ ਬੇਨਤੀ ਕਰਾਂਗਾ, ਉੱਥੇ ਦੇ ਹਾਲਾਤ ਠੀਕ ਨਹੀਂ ਹੈਗੇ। ਉੱਥੇ ਐਜੂਕੇਸ਼ਨ ਨਹੀਂ ਹੈਗੀ। ਸਾਨੂੰ ਸਾਰਿਆਂ ਨੂੰ ਹੰਭਲਾ ਮਾਰ ਕੇ ਉਹਨਾਂ ਦੀਆਂ ਬੱਚੀਆਂ, ਉਹਨਾਂ ਦੇ ਬੱਚੇ ਪੜ੍ਹਾਉਣ ਵਿੱਚ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਉੱਥੋਂ ਦੀ ਉਥਾਨ ਤਾਂ ਹੀ ਹੋ ਪਾਏਗਾ।
ਪਿਛਲੇ ਦਿਨੀ ਜਦੋਂ ਪੰਜਾਬ ਦੇ ਵਿੱਚ ਸੰਕਟ ਆਉਂਦਾ ਹੈ, ਹੜ੍ਹਾਂ ਦੀ ਮਾਰ ਹੇਠ ਕਈ ਘਰ ਨੇ ਜਿਹੜੇ ਇਹਨਾਂ ਹੜ੍ਹਾਂ ਦੀ ਭੇਂਟ ਚੜ੍ਹ ਜਾਂਦੇ ਨੇ, ਪਰ ਉਸ ਤੋਂ ਬਾਅਦ ਸਰਕਾਰ ਦੇ ਨਾਲ ਨਾਲ ਗੈਰ ਸਰਕਾਰੀ ਸੰਸਥਾਵਾਂ ਵੱਲੋਂ ਵੀ ਵੱਧ ਚੜ੍ਹ ਕੇ ਯੋਗਦਾਨ ਦਿੱਤਾ ਜਾਂਦਾ ਹੈ ਅਤੇ ਜਿਨ੍ਹਾਂ ਦੇ ਘਰ ਇਸ ਹੜ੍ਹਾਂ ਦੀ ਭੇਂਟ ਚੜ੍ਹ ਜਾਂਦੇ ਨੇ, ਉਹਨਾਂ ਦੇ ਘਰਾਂ ਨੂੰ ਬਣਾਉਣ ਦਾ ਜ਼ਿੰਮਾ ਚੁੱਕਿਆ ਜਾਂਦਾ ਹੈ। ਪਹਿਲਾਂ ਤਾਂ ਮੇਰੇ ਪਿੱਛੇ ਜੋ ਤੁਸੀਂ ਇਹ ਬੈਨਰ ਦੇਖ ਰਹੇ ਹੋ, ਇਹ ਆਪਣੀ ਜ਼ੁਬਾਨੀ ਆਪ ਬਿਆਨ ਕਰ ਰਿਹਾ ਹੈ ਕਿ ਸੌ ਦਿਨ ਅਤੇ ਸੌ ਘਰ। ਕਲਗੀਧਰ ਟਰੱਸਟ ਬੜੂ ਸਾਹਿਬ ਵਾਲਿਆਂ ਵੱਲੋਂ ਇਹ ਬੀੜਾ ਚੁੱਕਿਆ ਗਿਆ ਕਿ ਇਹਨਾਂ ਗਰੀਬਾਂ ਦਾ, ਇਹਨਾਂ ਜਿਹੜੇ ਹੜ੍ਹਾਂ ਦੇ ਪੀੜਤ ਨੇ, ਉਹਨਾਂ ਦਾ ਘਰ ਬਣਾਉਣ ਦਾ ਅਤੇ ਸੌ ਦਿਨਾਂ ਦੇ ਵਿੱਚ ਉਹਨਾਂ ਨੂੰ ਘਰ ਬਣਾ ਕੇ ਦਿੱਤੇ ਗਏ ਨੇ। ਅੱਜ ਭਾਈ ਜਗਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਇਹ ਕਾਰਵਾਂ ਕਿਵੇਂ ਚੱਲਿਆ। ਹਾਲਾਂਕਿ ਸੋਸ਼ਲ ਵਰਕ ਇਹਨਾਂ ਵੱਲੋਂ ਲਗਾਤਾਰ ਕੀਤਾ ਜਾਂਦਾ ਰਿਹਾ ਹੈ। ਸਰ, ਪਹਿਲਾਂ ਤਾਂ ਕੀ ਮੰਨਦੇ ਹੋ ਕਿ ਸਰਕਾਰਾਂ ਦੇ ਨਾਲ ਨਾਲ ਗੈਰ ਸਰਕਾਰੀ ਸੰਸਥਾਵਾਂ ਅੱਗੇ ਆ ਕੇ ਇਹ ਯੋਗਦਾਨ ਪਾ ਰਹੀਆਂ ਨੇ, ਕਿੰਨਾ ਕੁ ਲੋਕਾਂ ਨੂੰ ਰਾਹਤ ਮਿਲੀ ਹੈ ਇਹਦੇ ਨਾਲ?
ਦੇਖੋ, ਬਹੁਤ ਵੱਡੀ ਤਾਦਾਦ ਵਿੱਚ ਸੰਸਥਾਵਾਂ ਔਰ ਮਨੁੱਖਤਾ ਦੀ ਸੇਵਾ ਲਈ ਬਹੁਤ ਵੱਡੀ ਸੰਗਤ ਅੱਗੇ ਆਈ।
ਜਿਨ੍ਹਾਂ ਨੇ ਇਹ ਕਾਰਜ ਬਹੁਤ ਵੱਡਾ ਸੀ ਔਰ ਦਿਨਾਂ 'ਚ ਹੀ ਕੰਪਲੀਟ ਕਰ ਦਿੱਤਾ। ਦੇਣੀ ਸੌ ਦਿਨ ਹੀ ਗਿਣ ਰਹੇ ਨਾ ਅੱਜ ਆਪਾਂ, ਸੌ ਦਿਨਾਂ 'ਚ ਕੰਪਲੀਟ ਕਰ ਦਿੱਤਾ। ਇਹ ਸਾਰੀ ਜਿਹੜੀ ਬਖਸ਼ਿਸ਼ ਹੈ, ਜੋ ਗੁਰੂ ਨਾਨਕ ਪਾਤਸ਼ਾਹ ਦਾ ਮਿਸ਼ਨ ਹੈ ਜਾਂ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਹੈ ਜਾਂ ਪੰਜਾਬ ਦੀ ਸੇਵਾ ਹੈ। ਪੰਜਾਬ ਅੱਜ ਤੱਕ ਸੇਵਾ ਦੇ ਰਿਹਾ ਸੀ, ਅੱਜ ਪੰਜਾਬ ਨੇ ਸੇ ਨੇ ਸੇਵਾ ਲਈ ਹੈ। ਸੋ ਪੂਰੀ ਵਿਸ਼ਵ ਵਿੱਚ ਰਹਿੰਦੀ ਭਾਈਚਾਰਾ, ਪੂਰੇ ਹਿੰਦੁਸਤਾਨ 'ਚ ਰਹਿੰਦੀ ਭਾਈਚਾਰੇ ਨੇ ਆ ਕੇ ਇਸ ਦੇ ਵਿੱਚ ਕਾਰਜ ਨੂੰ ਬਹੁਤ ਚੜ੍ਹਦੀ ਕਲਾ 'ਚ ਨੇਤਰ ਕੀਤਾ। ਔਰ ਪੰਜਾਬ 'ਤੇ ਆਫਤ ਵੀ ਬਹੁਤ ਵੱਡੀ ਸੀ, ਪਰ ਆਫਤ ਨੂੰ ਕਰਨ ਵਾਲੇ ਵੀ ਉਸ ਤੋਂ ਵੱਡੇ ਸੀ, ਮੈਂ ਇਹ ਕਹਾਂਗਾ ਉਸ ਤੋਂ ਵੱਡੇ ਸੀ। ਸੋ ਇਹ ਕਾਰਜ ਬਹੁਤ ਭਿਆਨਕ ਵੀ ਸੀ, ਦਰਦਨਾਕ ਵੀ ਸੀ, ਤੇ ਇਸ ਤਰਾਸਦੀ ਨੂੰ ਜੇ ਕਿਤੇ ਹਿੰਦੁਸਤਾਨ ਦੇ ਹੋਰ ਕਿਸੇ ਕੋਨੇ 'ਤੇ ਹੁੰਦਾ ਤੇ ਸ਼ਾਇਦ ਇਹਦੀ ਪੂਰਤੀ ਸਾਲਾਂ 'ਚ ਹੋਣੀ ਸੀ, ਪਰ ਇਹਦੀ ਪੂਰਤੀ ਹੁਣ ਦਿਨਾਂ 'ਚ ਹੋਈ ਹੈ। ਇਹ ਸਾਰੀ ਅੱਖੀਂ ਵੇਖਣ ਅੱਖੀਂ ਵੇਖਣ ਵਾਲੀ ਗੱਲ ਹੈ। ਅਸੀਂ ਪੱਚੀ ਅਗਸਤ ਨੂੰ ਵੀ ਉਹ ਹਾਲਾਤ ਵੇਖੇ ਤੇ ਅੱਜ ਦੇ ਅੱਜ ਸੱਤ ਹੈ, ਛੇ ਨੂੰ ਵੀ ਕੱਲ੍ਹ ਵੇਖ ਕੇ ਆਏ, ਉੱਥੋਂ ਉੱਥੋਂ ਹੀ ਆਏ ਹਾਂ। ਸੋ ਇਹ ਹਾਲਾਤਾਂ ਦੇ ਜ਼ਮੀਨ ਅਸਮਾਨ ਦਾ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਪਰ ਦਾਸ ਇਹ ਸਾਰੇ ਚੈਨਲ ਆਪ ਜੀ ਦੇ ਜ਼ਰੀਏ ਕਹਿਣਾ ਚਾਹੇਗਾ, ਉੱਥੇ ਐਜੂਕੇਸ਼ਨ ਦੀ ਬਹੁਤ ਵੱਡੀ ਲੋੜ ਹੈ, ਉੱਥੇ ਮੈਡੀਕਲ ਸਹੂਲਤਾਂ ਦੀ ਬਹੁਤ ਵੱਡੀ ਲੋੜ ਹੈ।
ਅੱਜ ਦੇ ਹਾਲਾਤਾਂ 'ਚ?
ਅੱਜ ਦੇ ਹਾਲਾਤ ਜੋ ਮੈਡੀਕਲ ਸਹੂਲਤਾਂ ਉੱਥੇ ਨਹੀਂ ਹੈਗੀਆਂ, ਉੱਥੇ ਗਰੀਬੀ ਰੇਖਾ ਤੋਂ ਵੀ ਬਹੁਤ ਲੋਕ ਥੱਲੇ ਨੇ, ਉੱਥੇ ਜ਼ਮੀਨਾਂ ਨਹੀਂ ਹੈਗੀਆਂ, ਲੇਬਰ 'ਤੇ ਡਿਪੈਂਡ ਨੇ, ਬਹੁਤ ਜ਼ਿਆਦਾ ਵੱਡੀ ਤਾਦਾਦ 'ਚ ਲੋਕ ਲੇਬਰ 'ਤੇ ਡਿਪੈਂਡ ਨੇ। ਉਹ ਲੇਬਰ ਵੀ ਉਹ ਪੰਜ ਸੌ ਰੁਪਏ ਦਿਹਾੜੀ ਨਾਲ ਆਪਣਾ ਪਰਿਵਾਰ ਨਹੀਂ ਪਾਲ ਸਕਦੇ ਅੱਜ ਦੇ ਦਿਨ 'ਚ। ਸੋ ਉੱਥੇ ਸਾਡੀ ਸਮੁੱਚੀ ਜਿਹੜੀ ਮੈਂ ਕਾਇਨਾਤ ਸੰਗਤ ਨੂੰ ਬੇਨਤੀ ਕਰਾਂਗਾ ਜਾਂ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਨੂੰ ਬੇਨਤੀ ਕਰਾਂਗਾ, ਉੱਥੇ ਦੇ ਹਾਲਾਤ ਠੀਕ ਨਹੀਂ ਹੈਗੇ। ਕਿਉਂ ਨਹੀਂ ਠੀਕ ਹੈਗੇ? ਵੀ ਉੱਥੇ ਐਜੂਕੇਸ਼ਨ ਨਹੀਂ ਹੈਗੀ। ਸਾਨੂੰ ਸਾਰਿਆਂ ਨੂੰ ਹੰਭਲਾ ਮਾਰ ਕੇ ਉਹਨਾਂ ਦੀਆਂ ਬੱਚੀਆਂ, ਉਹਨਾਂ ਦੇ ਬੱਚੇ ਪੜ੍ਹਾਉਣ ਵਿੱਚ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਉੱਥੋਂ ਦੀ ਉਥਾਨ ਤਾਂ ਹੀ ਹੋ ਪਾਏਗਾ। ਔਰ ਉੱਥੇ ਜ਼ਮੀਨਾਂ ਪੰਜਾਬ ਦੀਆਂ ਮਰੱਬਿਆਂ ਤੇ ਕਿੱਲਿਆਂ ਵਿੱਚ ਨੇ, ਏਕੜਾਂ 'ਚ ਨੇ, ਉੱਥੇ ਜ਼ਮੀਨਾਂ ਕਨਾਲਾਂ ਔਰ ਮਰਲਿਆਂ 'ਚ ਨੇ, ਗਜ਼ਾਂ 'ਚ ਨੇ, ਕਹਿਣ ਦਾ ਭਾਵ। ਕਿਉਂਕਿ ਔਰ ਦੂਸਰਾ ਉਹਨਾਂ ਨੂੰ ਜਦੋਂ ਵੀ ਹਿੰਦੁਸਤਾਨ ਦੇ ਅਪ ਤਣਾਅ ਬਣਦਾ ਪਾਕਿਸਤਾਨ ਤੇ ਇੰਡੀਆ ਦਾ, ਉਦੋਂ ਉਹਨਾਂ ਨੂੰ ਉੱਠਣਾ ਪੈ ਜਾਂਦਾ ਉੱਥੋਂ, ਬਾਰਡਰ ਏਰੀਆ। ਸੋ ਉੱਥੇ ਬੱਚੇ ਅਪੰਗ ਬਹੁਤ ਨੇ, ਬੁੱਧੀਹੀਨ ਨੇ, ਨੇਤਰਹੀਨ ਨੇ, ਇਹ ਬੜੀ ਉੱਥੋਂ ਦੇ ਹਾਲਾਤ ਨੇ। ਉੱਥੇ ਘਰ ਬਹੁਤੇ ਪੰਜਾਬ ਵਾਲੇ ਨਹੀਂ ਹੈਗੇ, ਬਿਲਕੁਲ ਘਰ ਪੁਰਾਣੇ ਪੁਰਾਤਨ ਬਣੇ ਹੋਏ, ਉਸੇ ਵਿੱਚ ਛੋਟੇ ਛੋਟੇ ਘਰਾਂ 'ਚ ਲੋਕ ਰਹਿ ਰਹੇ ਨੇ। ਉਹਨਾਂ ਦਾ ਵਸੇਬਾ ਦੇ ਲਈ ਬਹੁਤ ਚੰਗੇ ਹਾਲਾਤ ਪੈਦਾ ਕਰਨ ਲਈ ਇਹ ਭਾਸਦਾ ਹੀ ਨਹੀਂ ਵੀ ਉਹ ਪੰਜਾਬ ਦਾ ਹਿੱਸਾ ਹੈ।
ਸਾਨੂੰ ਨਹੀਂ ਸੀ ਪਤਾ ਵੀ ਇਹੋ ਜਿਹੇ ਹਾਲਾਤ ਇਸ ਜਿਹੜੇ ਡੇਰਾ ਬਾਬਾ ਨਾਨਕ ਦਾ ਏਰੀਆ ਔਰ ਫਾਜ਼ਲ ਆਪਣਾ ਇਹ ਏਰੀਆ ਜਿਹੜਾ ਬਾਰਡਰ ਦੇ ਨਾਲ ਅਜਨਾਲੇ ਦੇ ਅੱਗੇ ਅੱਗੇ ਦਾ ਅਜਨਾਲੇ ਦਾ ਏਰੀਆ ਵੀ ਇਹੋ ਜਿਹਾ ਇੰਨੇ ਹਾਲਾਤਾਂ 'ਚ ਵੀ ਹੈਗਾ ਏ।
ਅਜਨਾਲਾ।
ਸੋ ਸੰਸਥਾ ਨੇ ਉੱਦਮ ਕੀਤਾ, ਪਹਿਲਾਂ ਵੀ ਬਾਰਾਂ ਸੌ ਬੱਚਿਆਂ ਦੀ ਫੀਸ ਮਾਫ ਕੀਤੀ ਹੈ, ਹੁਣ ਵੀ ਅਸੀਂ ਵੱਧ ਤੋਂ ਵੱਧ ਬੱਚੇ ਦਾਖਲ ਕਰਨ ਦੀ ਕੋਸ਼ਿਸ਼ ਕਰਾਂਗੇ, ਫ੍ਰੀ ਆਫ ਕਾਸਟ ਸਾਹਿਤ ਵਿੱਦਿਆ ਦੇ ਕਰਾਂਗੇ। ਉੱਥੋਂ ਦੀਆਂ ਬੱਚੀਆਂ ਨੂੰ ਜਿਹੜੀਆਂ ਪਲੱਸ ਟੂ ਕਰ ਚੁੱਕੀਆਂ ਨੇ, ਉਹਨਾਂ ਨੂੰ ਆਪਣੀ ਸੰਸਥਾ ਫ੍ਰੀ ਲਿਜਾ ਕੇ ਪੜ੍ਹਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਕੰਮ ਬਹੁਤ ਵੱਡਾ, ਸਾਰੀਆਂ ਸੰਸਥਾਵਾਂ ਇਹ ਜੇ ਮੋਢੇ ਨਾਲ ਮੋਢਾ ਲਾ ਕੇ ਜੋੜ ਕੇ ਇਹ ਕਰ ਲੈਣ, ਇਹ ਕੰਮ ਪੰਜ ਤੋਂ ਸਾਲ ਤੋਂ ਲੈ ਕੇ ਪੰਦਰਾਂ ਸਾਲ ਦਾ ਟਾਈਮ ਲੱਗੇਗਾ। ਜਿਹੜੇ ਬੱਚੇ ਨੂੰ ਅੱਜ ਤੁਸੀਂ ਫਸਟ ਕਲਾਸ ਜਾਂ ਨਰਸਰੀ 'ਚ ਦਾਖਲਾ ਦਿਓਗੇ ਤੇ ਉਹਨੇ ਬੀ ਏ ਤੱਕ ਤਾਂ ਉਹਦੀ ਸਹਾਇਤਾ ਕਰਨੀ ਪੈਗੀ ਨਾ, ਤਾਂ ਹੀ ਉਹ ਬੱਚੇ ਦਾ ਉਥਾਨ ਹੋ ਪਾਏਗਾ ਨਾ। ਫਿਰ ਉਹ ਤੋਂ ਬਾਅਦ ਉਹਨੂੰ ਕੋਈ ਜੋਬ ਮਿਲੇਗੀ ਤਾਂ ਉਹ ਘਰ ਦਾ ਸੁਧਾਰ ਕਰ ਪਾਏਗਾ। ਜੇ ਕਿਸੇ ਨੂੰ ਪੰਜਵੀਂ ਦੇ ਵਾਲੇ ਬੱਚੇ ਨੂੰ ਬਾਂਹ ਫੜਾਂਗੇ ਤਾਂ ਉਹਨੂੰ ਘੱਟੋ ਘੱਟ ਦਸ ਸਾਲ ਚਾਹੀਦੇ ਨੇ, ਬਾਰਾਂ ਸਾਲ ਚਾਹੀਦੇ ਨੇ। ਸੋ ਲੰਬਾ ਹੈ ਇਹ ਸਿਸਟਮ।
ਜਗਜੀਤ ਜੀ, ਜਦੋਂ ਅਸੀਂ ਬਾਰਡਰ ਏਰੀਆ ਤੋਂ ਜਿਹੜੇ ਬਾਹਰ ਲੋਕ ਬੈਠੇ ਨੇ, ਉਹ ਸੋਸ਼ਲ ਮੀਡੀਆ ਜਾਂ ਜਿੰਨੀ ਕੁ ਉਹਨਾਂ ਨੂੰ ਜਾਣਕਾਰੀ ਮਿਲਦੀ ਹੈ, ਉਨੀ ਕੁ ਉਹਨਾਂ ਕੋਲੋਂ ਉਹ ਜਾਣਕਾਰੀ ਹੁੰਦੀ ਹੈ, ਯਾਨੀ ਕਿ ਪੂਰੀ ਗਰਾਊਂਡ ਰਿਐਲਿਟੀ ਉਹਨਾਂ ਕੋਲੋਂ ਨਹੀਂ ਪਹੁੰਚ ਪਾਉਂਦੀ। ਤੁਸੀਂ ਕੀ ਐਕਚੁਅਲ ਦੇ ਵਿੱਚ ਜੋ ਸਥਿਤੀ ਦੱਸੀ ਹੈ, ਜੋ ਹਾਲਾਤ ਦੱਸੇ ਨੇ, ਪਰ ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰਾਂ ਨੂੰ ਵੀ ਇਸ ਜਗ੍ਹਾ ਦੇ ਉੱਪਰ ਬਹੁਤ ਜ਼ਿਆਦਾ ਫੋਕਸ ਕਰਨਾ ਚਾਹੀਦਾ ਹੈ?
ਦੇਖੋ, ਤੁਹਾਡੇ ਮੀਡੀਆ ਦੇ ਜ਼ਰੀਏ ਇਸ ਦਾ ਮੈਸੇਜ ਦੇ ਰਹੇ ਹਾਂ, ਆਪੇ ਹੀ ਪਹੁੰਚ ਜਾਣਾ, ਸਰਕਾਰਾਂ ਤੱਕ ਵੀ ਪਹੁੰਚ ਜਾਣਾ, ਸਰਕਾਰਾਂ ਨੂੰ ਪਤਾ ਵੀ ਹੁੰਦਾ, ਪਰ ਅਸੀਂ ਇਸ ਕੰਟਰੋਵਰਸੀ 'ਚ ਨਾ ਪਈਏ। ਜਿੰਨਾ ਸਰਕਾਰ ਕਰ ਰਹੀ ਹੈ ਉਹ ਚੰਗਾ ਕਰ ਰਹੀ ਹੈ, ਜਿੰਨਾ ਸਰਕਾਰ ਦੇ ਨਾਲ ਆਪਾਂ ਸਹਿਯੋਗ ਕਰ ਲਈਏ। ਗੱਲ ਤਾਂ ਸਿਰਫ ਇੰਨੀ ਹੈ ਨਾ ਕਿ ਸਰਕਾਰਾਂ ਔਰ ਅਸੀਂ ਜੇ ਇਸ ਕੰਪੀਟੀਸ਼ਨ 'ਚ ਪੈ ਜਾਂਗੇ, ਨਾ ਅਸੀਂ ਕਰਾਂਗੇ ਨਾ ਸਰਕਾਰ ਕਰੇਗੀ।
ਸਰਕਾਰਾਂ ਦੇ ਨਾਲ, ਹਾਂਜੀ, ਸਰਕਾਰਾਂ ਦੇ ਨਾਲ ਤਾਂ ਸਹਿਯੋਗ ਕਰਨਾ।
ਸੋ ਸਰਕਾਰ ਤਾਂ ਜੋ ਕਰਨਾ ਸੀ ਕਰ ਰਹੀ ਹੈ, ਅਸੀਂ ਆਪਣੀ ਹੈਲਪ ਨਾਲ ਲੱਗ ਜੇ ਪੰਜ ਸਰਕਾਰ ਦੇ ਆਸਰੇ ਛੱਡਦੇ, ਉਹਨਾਂ ਦਾ ਇੱਕ ਸਿਸਟਮ ਹੈ, ਪਟਵਾਰੀ ਤੋਂ ਲੈ ਕੇ ਡੀਸੀ ਸਾਹਿਬ ਤੱਕ, ਡੀਸੀ ਤੋਂ ਲੈ ਕੇ ਸੈਕਟਰੀ, ਸੈਕਟਰੀ ਤੋਂ ਚੀਫ ਸੈਕਟਰੀ, ਚੀਫ ਸੈਕਟਰੀ ਤੋਂ ਅਗਾਂਹ ਸੈਂਟਰ, ਉਹ ਇੱਕ ਸਿਸਟਮ ਵਿੱਚ ਚੱਲਣਾ ਪੈਂਦਾ। ਉਹ ਇੰਨਾ ਫਾਸਟ ਸਿਸਟਮ ਨਹੀਂ ਚੱਲ ਸਕਦਾ। ਪਰ ਜੇ ਸੰਸਥਾਵਾਂ ਰਲ ਜਾਣ, ਸਰਕਾਰ ਵੀ ਰਲ ਜਾਏ, ਤਾਂ ਸਾਰਾ ਕੁਝ ਹੋ ਜਾਏਗਾ। ਸੋ ਸਰਕਾਰ ਜੋ ਕਰ ਰਹੀ ਹੈ, ਅਸੀਂ ਉਹਦੇ 'ਚ ਕੰਟਰੋਵਰਸੀ 'ਚ ਨਹੀਂ ਪੈਣਾ, ਚੰਗਾ ਕਰ ਰਹੀ ਹੈ।
ਇਹ ਜਿਹੜਾ ਟਾਰਗੇਟ ਸੀਗਾ ਸੌ ਘਰਾਂ ਦਾ, ਇਹੀ ਮਿੱਥਿਆ ਸੀਗਾ ਜਾਂ ਇਸ ਤੋਂ ਅੱਗੇ ਵੀ ਸੋਚਿਆ ਕੁਝ?
ਦੇਖੋ, ਲੋੜ ਉੱਥੇ ਬਹੁਤ ਹੈ। ਅਸੀਂ ਆਪ ਜੀ ਦਾ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਹ ਨਹੀਂ ਹੈ ਵੀ ਅਸੀਂ ਪ੍ਰਚਾਰ ਕਰ ਰਹੇ ਹਾਂ ਸੌ ਘਰ ਬਣਾਤੇ। ਪ੍ਰੈਸ ਕਾਨਫਰੰਸ ਦਾ ਮਤਲਬ ਹੈ ਵੀ ਉੱਥੇ ਨੀਡ ਅਜੇ ਬਹੁਤ ਹੈ।
Actual reality.
ਸੰਸਥਾ ਕੋਲ ਵੀ ਪੈਸਾ ਸੰਗਤ ਦਾ ਹੈ, ਠੀਕ ਹੈ ਨਾ? ਕੋਈ ਫੈਕਟਰੀ ਤਾਂ ਹੈ ਨਹੀਂ ਸਾਡੀ ਕੋਈ ਵੀ ਜਿੱਥੋਂ ਰੋਜ਼ ਆਮਦਨ ਆ ਰਹੀ ਤੇ ਅਸੀਂ ਪੈਸਾ ਉੱਥੇ ਲਾ ਰਹੇ ਹਾਂ। ਸੰਗਤ ਸਾਨੂੰ ਮਾਇਆ ਦੇ ਰਹੀ, ਅਸੀਂ ਲਾ ਰਹੇ ਹਾਂ, ਠੀਕ ਹੈ। ਅਸੀਂ ਤਾਂ ਇੱਕ ਮੀਡੀਆ ਹੈਗੇ ਹਾਂ, ਅਸੀਂ ਤਾਂ ਇੱਕ ਸੇਵਾ ਭਾਵਨਾ ਨਾਲ ਉੱਥੇ ਲੱਗੇ ਹੋਏ ਹਾਂ ਵੀ ਸੰਗਤ ਦਾ ਦਿੱਤਾ ਪੈਸਾ ਪਾਈ ਪਾਈ ਜਿਹੜਾ ਹੈ, ਪੈਸਾ ਪੈਸਾ ਉਹ ਕਿਵੇਂ ਹੋਰ ਵੱਧ ਕਰਕੇ ਲਾ ਸਕਦੇ ਹਾਂ। ਹੱਥੀਂ ਸੇਵਾ ਕਰਾਂਗੇ ਵੱਧ ਜਾਏਗਾ, ਬਾਰਗਨਿੰਗ ਕਰਕੇ ਸਮਾਨ ਸਸਤੇ ਰੇਟ 'ਤੇ ਲੈ ਲਾਂਗੇ ਵੱਧ ਜਾਏਗਾ, ਸੇਵਾ ਕਰ ਲਾਂਗੇ ਵੱਧ ਜਾਏਗਾ, ਕਿਸੇ ਹੋਰ ਨੂੰ ਨਾਲ ਲਾ ਲਾਂਗੇ ਹੋਰ ਵੱਧ ਜਾਏਗਾ। ਸੋ ਉਹ ਉਹ ਪੈਸੇ ਨੂੰ ਵਧਾ ਕੇ ਕਿਵੇਂ ਲਾਉਣਾ ਹੈ, ਸਾਡਾ ਕੰਮ ਇਹ ਹੈਗਾ। ਸੋ ਪ੍ਰੇਰਨਾ ਦੇਣੀ ਵੀ ਤੁਸੀਂ ਪੈਸਾ ਦਿਓ, ਅਸੀਂ ਲਾਉਣਾ ਹੈ ਉੱਥੇ, ਅਤੇ ਉਹ ਪੈਸਾ ਜੇ ਠੀਕ ਢੰਗ ਨਾਲ ਲੱਗ ਜਾਏਗਾ, ਸੰਗਤ ਨੂੰ ਵਿਸ਼ਵਾਸ ਹੋਏਗਾ। ਜਿਵੇਂ ਇਹ ਸੌ ਘਰ ਬਣਿਆ ਅਤੇ ਕਿਸੇ ਨੇ ਪੈਸਾ ਦਿੱਤਾ, ਉਹਨਾਂ ਸਾਰਿਆਂ ਦਾ ਧੰਨਵਾਦ, ਠੀਕ ਹੈ ਨਾ। ਸੋ ਸੌ ਘਰ ਕਹਿਣਾ ਬੜਾ ਆਸਾਨ ਹੈ, ਫਿਰ ਉਹਨੂੰ ਸਾਰਾ ਸਮਾਨ ਦੇਣਾ, ਰਾਸ਼ਨ ਦੇਣਾ, ਫੁੱਲ ਫਲਾਈਜ਼ ਫਰਨੀਚਰ ਦੇਣਾ, ਫਿਰ ਉਦੋਂ ਪਹਿਲੋਂ ਵੀ ਸਾਰੇ ਕਾਰਜ ਕੀਤੇ ਨੇ, ਇੰਨੀਆਂ ਹਜ਼ਾਰਾਂ ਦੇ ਹਿਸਾਬ ਨਾਲ ਕਿੱਟਾਂ, ਬੋਤਲਾਂ ਪਾਣੀ ਦੀਆਂ, ਮੈਡੀਕਲ ਕੈਂਪ, ਪਸ਼ੂਆਂ ਦੇ ਕੈਂਪ, ਮੇਨਟੀਨੈਂਸ, ਘਰਾਂ ਦੀ ਮੇਨਟੀਨੈਂਸ ਔਰ ਸਾਰੀ ਤਰ੍ਹਾਂ ਦੀ ਮੇਨਟੀਨੈਂਸ, ਫਿਰ ਆਉਣਾ ਜਾਣਾ, ਫਿਰ ਇੰਨੇ ਵਲੰਟੀਅਰ ਲੋਕਾਂ ਨੂੰ ਸੰਭਾਲ ਕੇ ਰੱਖਣਾ, ਉਹਨਾਂ ਦਾ ਖਾਣ ਪੀਣ ਕਰਨਾ, ਮਤਲਬ ਕਰੋੜਾਂ ਦੇ 'ਚ ਹੈ। ਜਦੋਂ ਘਰੋਂ ਸੰਸਥਾ ਤੋਂ ਤੁਰਿਆ ਸੀ ਅਤੇ ਸੰਸਥਾ ਨੇ, ਇਹ ਸਾਡੇ ਟਰੱਸਟ ਨੇ ਕਿਹਾ ਸੀ ਵੀਹ ਲੱਖ ਰੁਪਇਆ ਲਾ ਆਓ, ਪਰ ਵੀਹ ਲੱਖ ਕੀ ਇੱਥੇ ਤੱਕ ਪਤਾ ਨਹੀਂ ਕਿੰਨੇ ਕਰੋੜ ਲੱਗ ਗਏ। ਇਹ ਸੰਗਤ ਨੇ ਦਿੱਤੇ ਤਾਂ ਹੀ ਨਾ ਜੀ, ਸੰਗਤ ਦੇ ਸੰਸਥਾ ਨੇ ਰਲ ਕੇ ਜਿਹੜਾ ਇਹ ਸਾਂਝਾ ਆਪਰੇਸ਼ਨ ਹੋਇਆ। ਸੋ ਅਸੀਂ ਚਾਹਾਂਗੇ ਵੀ ਇਹ ਚੀਜ਼ਾਂ ਦੀ ਅਜੇ ਲੋੜ ਹੈ, ਐਜੂਕੇਸ਼ਨ ਦੀ ਲੋੜ ਹੈ, ਹੈਲਥ ਦੀ ਲੋੜ ਹੈ, ਉਹਨਾਂ ਨੂੰ ਜੋਬ ਦੇਣ ਦੀ ਲੋੜ ਹੈ, ਉਹਨਾਂ ਨੂੰ ਪ੍ਰੇਰਣਾ, ਨਸ਼ੇ ਤੋਂ ਪ੍ਰੇਰਿਤ ਕਰਕੇ ਨਸ਼ੇ ਦੇ ਗਲਤਾਨ ਚੋਂ ਕੱਢਣ ਦੀ ਲੋੜ ਹੈ। ਉਹਨਾਂ ਦੇ ਬਾਂਹ ਫੜਾਂਗੇ। ਕੋਈ ਸਮਾਂ ਸੀ ਅੱਜ ਤੋਂ ਤਕਰੀਬਨ ਚਾਲੀ ਸਾਲ ਪਹਿਲੇ, ਚਾਲੀ ਜਾਂ ਪੈਂਤੀ ਸਾਲ ਪਹਿਲੇ, ਇੱਕ ਮਾਨਸਾ ਡਿਸਟ੍ਰਿਕਟ ਬਹੁਤ ਪਿੱਛੇ ਸੀ। ਮੈਂ ਆਪਣੇ ਅੱਖੀਂ ਦੇਖਿਆ, ਇੱਕ ਸਾਸੀ ਮੰਡੇਰ ਇੱਕ ਅਕੈਡਮੀ ਬਣਾਈ ਸੀ, ਪੈਦਲ ਗਏ ਸੀ, ਧੁੱਦੜ ਸੀ ਰਸਤਾ, ਪੈਦਲ ਸੀ ਕੱਚਾ, ਬਿਜਲੀ ਨਹੀਂ ਸੀ, ਪਾਣੀ ਨਹੀਂ ਸੀ, ਲਾਈਟ ਉਹ ਨਹੀਂ ਸੀ ਹੈਗਾ, ਕੁਛ ਨਹੀਂ ਸੀ ਹੈਗਾ, ਐਜੂਕੇਸ਼ਨ ਜ਼ੀਰੋ। ਮਹਾਂਪੁਰਸ਼ਾਂ ਨੇ ਅਕਾਲ ਅਕੈਡਮੀ ਖੋਲ੍ਹ ਦਿੱਤੀ, ਸੰਗਤ ਨੇ ਜ਼ਮੀਨ ਦੇ ਦਿੱਤੀ। ਅੱਜ ਉੱਥੇ ਤਕਰੀਬਨ ਪੰਜਾਹ ਪਲੱਸ ਆਰਮੀ 'ਚ ਚਲੇ ਗਏ ਬੱਚੇ, ਉੱਥੇ ਡਾਕਟਰ ਬਣ ਗਏ, ਉੱਥੇ ਸਿਵਲ ਸਰਵਿਸ ਤਾਂ ਗਏ ਗਏ, ਹੋਰ ਅਨੇਕਾਂ ਜੋਬਾਂ 'ਤੇ ਚਲੇ ਗਏ। ਔਰ ਕਈ ਬੱਚਿਆਂ ਨੇ ਆਪਣਾ ਸਮਾ ਆਪਣਾ ਕਾਰੋਬਾਰ ਖੋਲ੍ਹ ਲਿਆ, ਦੇਸ਼ਾਂ ਵਿਦੇਸ਼ਾਂ 'ਚ ਵਿਦੇਸ਼ਾਂ 'ਚ ਚਲੇ ਗਏ। ਅੱਜ ਉਹ ਪਿੰਡ ਸਾਰਾ ਪੱਕਾ ਹੋ ਗਿਆ, ਡਬਲ ਰੋਡ ਬਣ ਗਿਆ, ਪਾਣੀ ਬਿਜਲੀ ਤਾਂ ਛੱਡੋ, ਉੱਥੇ ਉਹ ਕੋਈ ਸੋਚ ਵੀ ਨਹੀਂ ਸਕਦਾ ਵੀ ਇਹ ਪਿੰਡ ਉਹ ਪਿੰਡ ਸੀ।
ਐਜੂਕੇਸ਼ਨ ਜਦੋਂ ਤੱਕ ਨਹੀਂ ਹੈਗੀ ਉਦੋਂ ਤੱਕ ਤਾਂ ਚਲੋ ਇਹੀ ਹਾਲਾਤ ਰਹਿਣੇ ਆ। ਸਰ, ਅੱਜ ਕਨਵਰ ਗਰੇਵਾਲ ਅੱਜ ਇੱਥੇ ਬੈਠੇ ਨੇ ਤੁਹਾਡੇ ਨਾਲ ਤੇ ਬਹੁਤ ਜ਼ਿਆਦਾ ਭਾਵੁਕ ਵੀ ਨਜ਼ਰ ਆਏ, ਤੇ ਜੋ ਹਾਲਾਤ ਸੀ, ਇੱਕ ਦਾ ਐਂਥਮ, ਸੇਵਾ ਦਾ ਐਂਥਮ ਤੁਸੀਂ ਗੀਤ ਵੀ ਲਾਂਚ ਕੀਤਾ, ਇਹਦੀ ਕੀ ਜ਼ਰੂਰਤ ਪੈ ਗਈ ਸੀ ਇੱਕ ਮੈਸੇਜ ਪਹੁੰਚਾਉਣ ਦੇ ਲਈ?
ਸਾਡਾ ਇੱਕੋ ਹੀ ਸੀ, ਸਾਨੂੰ ਨਾ ਤਾਂ ਪ੍ਰੈਸਾਂ ਪ੍ਰੈਸ ਕਾਨਫਰੰਸ ਕਰਨ ਦੀ ਲੋੜ ਹੈ, ਨਾ ਸਾਨੂੰ ਕੋਈ ਚੀਜ਼ ਦੀਆਂ ਬਣਾਉਣ ਦੀ ਲੋੜ ਹੈ। ਅਸੀਂ ਤਾਂ ਇੱਕ ਜਾਗਰੂਕ ਕਰ ਰਹੇ ਹਾਂ ਵੀ ਆਓ ਆਪਾਂ ਸਾਰੇ ਰਲ ਕੇ ਇਹਨਾਂ ਸੇਵਾਵਾਂ 'ਚ ਹਿੱਸਾ ਪਾਈਏ। ਅੱਜ ਸਾਡੇ ਕੋਲ ਹੋਰ ਕੋਈ ਜਰੀਆ ਹੈ ਨਹੀਂ ਵੀ ਸੰਗਤ ਨੂੰ ਡੋਰ ਟੂ ਡੋਰ ਦੇਸ਼ਾਂ ਵਿਦੇਸ਼ਾਂ 'ਚ, ਪੂਰੇ ਹਿੰਦੁਸਤਾਨ 'ਚ ਮੈਸੇਜ ਦੇ ਪਾਈਏ। ਇਹ ਜਰੀਆ ਤੁਹਾਡੀ ਪ੍ਰੈਸ ਹੀ ਹੈ ਜਾਂ ਇਹ ਸੋਸ਼ਲ ਮੀਡੀਆ ਜਾਂ ਪ੍ਰੈਸ ਮੀਡੀਆ ਜਾਂ ਅੱਜ ਕੱਲ੍ਹ ਜਿਹੜਾ ਇਲੈਕਟ੍ਰੋਨਿਕ ਮੀਡੀਆ। ਸੋ ਇਹੀ ਇੱਕ ਸੋਰਸ ਹੈ। ਇਸ ਸੋਰਸ ਦੇ ਜ਼ਰੀਏ ਅਸੀਂ ਮੈਸੇਜ ਪਹੁੰਚਾ ਰਹੇ ਹਾਂ ਵੀ ਇਹ ਚੀਜ਼ਾਂ ਦੀ ਲੋੜ ਹੈ, ਆਓ ਆਪਾਂ ਸਾਰੇ ਰਲ ਕੇ ਜਿੱਥੇ ਪੂਰੇ ਹਿੰਦੁਸਤਾਨ ਜਿੱਥੇ ਵੀ ਲੋੜ ਹੈ, ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਹੈ, ਜਿੱਥੇ ਐਜੂਕੇਸ਼ਨ ਦੀ ਲੋੜ ਹੈ, ਹੈਲਥ ਦੀ ਲੋੜ ਹੈ, ਜਿੱਥੇ ਲੰਗਰ ਦੀ ਲੋੜ ਹੈ, ਘਰਾਂ ਦੀ ਲੋੜ ਹੈ, ਜੋ ਵੀ ਲੋੜ ਹੈ, ਆਪਾਂ ਸਾਰੇ ਰਲ ਕੇ ਉਹਨੂੰ ਕਰੀਏ। ਜਦੋਂ ਸੰਗਤ ਲੱਗ ਜਾਏਗੀ ਤਾਂ ਸੰਗਤ, ਮਹਾਰਾਜ ਨੇ ਕਿਹਾ ਵੀ ਇੱਕੀ ਵਿਸਵੇ, ਗੁਰੂ ਮਹਾਰਾਜ ਨੇ ਇੰਨਾ ਮਾਣ ਦਿੱਤਾ ਸੰਗਤ ਨੂੰ ਵੀ ਗੁਰੂ ਵੀਹ ਵਿਸਵੇ ਤੇ ਸੰਗਤ ਇੱਕੀ ਵਿਸਵੇ, ਤੇ ਸੰਗਤ ਇੱਕੀ ਵਿਸਵੇ ਤੇ ਪਰਮਾਤਮਾ ਆਪ ਆਪ ਵਸ ਜਾਂਦਾ ਆ ਕੇ ਅੰਦਰ ਤੇ ਸਾਰੇ ਕਾਰਜ ਮਹਾਰਾਜ ਆਪ ਕਰਵਾ ਲੈਂਦਾ। ਮੈਂ ਤਾਂ ਆਪ ਜੀ ਨੂੰ ਦੱਸ ਰਿਹਾ ਨਾ ਵੀ ਸੋਚਿਆ ਹੀ ਨਹੀਂ ਸੀ ਵੀ ਸੌ ਘਰ ਬਣਾਉਣ ਚੱਲੇ ਹਾਂ ਜਾਂ ਇੰਨਾ ਕੰਮ ਕਰਨ ਚੱਲੇ ਹਾਂ, ਤਾਂ ਸੰਗਤ ਨੇ ਆਸ਼ੀਰਵਾਦ ਦਿੱਤਾ, ਸੰਗਤ ਨੇ ਸਹਿਯੋਗ ਕੀਤਾ ਤੇ ਇਹ ਕਾਰਜ ਇੰਨਾ ਵੱਡਾ ਹੋ ਗਿਆ। ਅਗਲਾ ਵੀ ਜੋ ਮਿੱਥਿਆ ਹੈ ਉੱਥੇ ਐਜੂਕੇਸ਼ਨ, ਉੱਥੇ ਹੈਲਥ, ਉੱਥੇ ਪ੍ਰੇਰਨਾ, ਉੱਥੇ ਜੋ ਵੀ ਕਾਰਜ ਮੈਂ ਬੋਲ ਰਿਹਾ, ਸੋ ਸੰਗਤ ਚਾਹੇਗੀ ਤਾਂ ਸਭ ਕੁਝ ਹੋ ਜਾਏਗਾ,
ਫਿਊਚਰ ਹੁੰਦਾ ਰਹੂਗਾ। ਇਹ ਸੌ ਘਰ ਜਿਹੜੇ ਬਣਾਏ ਸਰ, ਇਹ ਕਿਤੇ ਕੋਈ ਟਾਰਗੇਟ ਹੈ, ਕਿਹੜੀ ਜਗ੍ਹਾ ਤੇ ਬਣਾਏ ਨੇ, ਕਿਸ ਏਰੀਆ ਦੇ ਵਿੱਚ ਬਣਾਏ ਨੇ?
ਅਸੀਂ ਜਿਹੜਾ ਹੈਗਾ ਅਜਨਾਲੇ ਅਜਨਾਲਾ ਇਲਾਕਾ ਜਿਹੜਾ ਸਾਰਾ ਹੀ ਹੈਗਾ ਹੈ, ਉੱਥੇ ਲਗਭਗ ਪੰਜਾਹ ਪਲੱਸ ਘਰ ਬਣੇ ਨੇ। ਉਸ ਉੱਥੇ ਤਕਰੀਬਨ ਕੋਈ ਸਤਾਰਾਂ ਪਿੰਡ ਹੈਗੇ ਨੇ, ਸਤਾਰਾਂ ਜਾਂ ਅਠਾਰਾਂ। ਇਸ ਤਰ੍ਹਾਂ ਹੀ ਜਿਹੜਾ ਹੈਗਾ ਆਪਣਾ ਡੇਰਾ ਬਾਬਾ ਨਾਨਕ ਤੇ ਦੀਨਾ ਨਗਰ ਦਾ ਇਹ ਜਿਹੜਾ ਅੰਦਰ ਦੀ ਬੈਲਟ ਸਾਰੀ, ਦੀਨਾ ਨਗਰ ਤੋਂ ਲੈ ਕੇ ਡੇਰਾ ਬਾਬਾ ਨਾਨਕ ਦੀ ਜਿਹੜੀ ਅੰਦਰ ਦੀ ਬੈਲਟ ਸਾਰੀ ਬਾਰਡਰ ਏਰੀਏ ਦੀ ਹੈਗੀ ਹੈ, ਉੱਥੇ ਤਕਰੀਬਨ ਮੇਰੇ ਖਿਆਲ ਕੋਈ ਬਾਈ ਤੇਈ ਪਿੰਡ ਨੇ, ਉਹਨਾਂ 'ਚ ਬਣਾਏ ਨੇ ਤਕਰੀਬਨ ਲਗਭਗ ਪੰਤਾਲੀ ਪਲੱਸ ਘਰ ਉੱਥੇ ਬਣੇ ਨੇ। ਫਿਰ ਫਿਰੋਜ਼ਪੁਰ ਦਾ ਇਲਾਕਾ ਜਿਹੜਾ ਬਿਲਕੁਲ ਸਤਲੁਜ ਦਰਿਆ 'ਚ ਆ ਗਿਆ, ਉੱਥੇ ਬਣ ਰਹੇ ਨੇ ਘਰ। ਅਤੇ ਫਾਜ਼ਿਲਕਾ ਦੇ ਇਲਾਕੇ 'ਚ ਘੱਟ ਨੇ, ਪਰ ਇਹ ਔਰ ਤਰਨ ਤਾਰਨ ਦੇ ਇਲਾਕੇ 'ਚ ਜਿਹੜੇ ਛੇ ਡਿਸਟ੍ਰਿਕਟ ਸੀ, ਸਭ ਤੋਂ ਵੱਧ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਗੁ ਸ੍ਰੀ ਗੁਰਦਾਸਪੁਰ, ਇਹਨਾਂ ਇਲਾਕਿਆਂ 'ਚ ਬਹੁਤ ਜ਼ਿਆਦਾ ਜਿੰਨੀ ਵੀ ਨੀਡੀ ਪਰਿਵਾਰ ਸੀ, ਅਜੇ ਵੀ ਅਸੀਂ ਲੱਗੇ ਹੋਏ ਹਾਂ।
ਇਹ ਤਾਂ ਚੱਲਦੀ ਰਹਿਣੀ ਸੇਵਾ। ਮੇਰਾ ਆਖਰੀ ਸਵਾਲ ਹੈ ਜੀ, ਇਸ ਵਾਰ ਜੋ ਜੋ ਮਾਹੌਲ ਦੇਖਣ ਨੂੰ ਮਿਲਿਆ, ਜਿੰਨੀ ਵੀ ਪੰਜਾਬੀ ਇੰਡਸਟਰੀ ਹੈ, ਚਾਹੇ ਉਹ ਗਾਇਕ ਨੇ, ਮਨਕੀਰਤ ਔਲਖ ਨੇ, ਹੋਰ ਪੰਜਾਬੀ ਸਿੰਗਰ ਨੇ, ਉਹਨਾਂ ਵੱਲੋਂ ਵੱਧ ਚੜ੍ਹ ਕੇ ਯੋਗਦਾਨ ਦਿੱਤਾ। ਲੱਗਦਾ ਕਿ ਹੋਰ ਯੋਗਦਾਨ ਜਿਸ ਤਰੀਕੇ ਦੇ ਨਾਲ ਦਿੱਤਾ ਜਾ ਰਿਹਾ ਜਾਣਾ ਚਾਹੀਦਾ ਹੋਰ, ਕਿਉਂਕਿ ਹਾਲਾਤ ਜੋ ਨੇ ਹਾਲੇ ਕੋਈ ਸਹੀ ਨਹੀਂ ਹੋਏ?
ਦੇਖੋ, ਯੋਗਦਾਨ ਸਾਰੇ ਹੀ ਦੇ ਰਹੇ ਨੇ। ਮੈਂ ਇੰਨੀ ਅਪੀਲ ਜ਼ਰੂਰ ਕਰਨਾ, ਜਿੱਥੇ ਵੀ ਸੇਵਾ ਦਾ ਹੀ ਪੈਸਾ ਆਇਆ, ਕਿਸੇ ਕੋਲ ਵੀ ਆਇਆ, ਚਾਹੇ ਉਹ ਗਾਇਕ ਭਰਾਵਾਂ ਕੋਲ ਆਇਆ, ਚਾਹੇ ਸੰਸਥਾਵਾਂ ਕੋਲ ਆਇਆ, ਚਾਹੇ ਕਿਸੇ ਐਨ ਜੀ ਓ ਕੋਲ ਆਇਆ, ਕਿਸੇ ਕੋਲ ਵੀ ਆਇਆ, ਉਹ ਗੁਰੂ ਦੇ ਨਾਂ 'ਤੇ ਪੈਸਾ ਮਿਲਿਆ।
ਤੇ ਸਾਰੀਆਂ ਸਾਰਿਆਂ ਨੂੰ ਹੀ ਉਹ ਪੈਸਾ ਇਮਾਨਦਾਰੀ ਨਾਲ ਉਸ ਫੀਲਡ 'ਚ ਲਾ ਦੇਣਾ ਚਾਹੀਦਾ, ਕਿਉਂਕਿ ਪੂਜਾ ਦਾ ਧਨ ਹੈ, ਸਾਨੂੰ ਆਪਣੀ ਵਰਤੋਂ 'ਚ ਨਹੀਂ ਲੈਣਾ ਚਾਹੀਦਾ। ਕਾਰ ਸੇਵਾ ਮਹਾਂਪੁਰਸ਼ ਤਾਂ ਬਹੁਤ ਵੱਡੀਆਂ ਸੇਵਾ ਨਿਭਾ ਗਏ, ਬੰਨ ਬੰਨ ਗਏ, ਲੰਗਰ ਛਕਾ ਗਏ, ਮਤਲਬ ਉਹਨਾਂ ਨੇ ਤਾਂ ਆਪਣੀਆਂ ਗੁਰੂ ਘਰ ਦੀਆਂ ਸੇਵਾਵਾਂ ਰੋਕ ਕੇ ਵੀ ਇਹ ਸਾਰੇ ਕਾਰਜ ਕੀਤੇ ਨੇ। ਸੋ ਬਾਕੀ ਭਰਾਵਾਂ ਨੂੰ ਵੀ ਬੇਨਤੀ ਹੈ, ਜਿਨ੍ਹਾਂ ਨੇ ਕਾਰਜ ਵਿੱਚ ਅਜੇ ਕੋਈ ਮਾਇਆ ਕਿਸੇ ਕੋਲ ਪਈ ਹੈ ਤਾਂ ਉਹ ਐਜੂਕੇਸ਼ਨ 'ਤੇ ਆ ਕੇ ਲਾ ਦੇਣ, ਉਹ ਲੋੜਵੰਦਾਂ ਪਰਿਵਾਰਾਂ 'ਚ ਵੰਡ ਦੇਣ, ਉਹ ਨੀਡੀ ਪਰਿਵਾਰਾਂ ਨੂੰ ਸਹਾਇਤਾ ਕਰ ਦੇਣ, ਤਾਂ ਹੀ ਉੱਥੇ ਦਾ ਉਥਾਨ ਹੋ ਸਕਦਾ। ਅਤੇ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ ਸਾਰਿਆਂ ਦਾ ਧੰਨਵਾਦ।
ਸਰ, ਤੁਹਾਡੇ ਨਾਲ ਜੇ ਸੰਪਰਕ ਕਰਨਾ ਹੋਵੇ ਸਾਡੀ ਖਬਰ ਦੇ ਮਾਧਿਅਮ ਰਾਹੀਂ ਤੇ ਕਿਵੇਂ ਕੀਤਾ ਜਾ ਸਕਦਾ?
ਮੇਰਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਚੌਂਹਠ ਡਬਲ ਜ਼ੀਰੋ ਪੰਜ ਸੌ ਦੋ।
ਠੀਕ ਹੈ ਜੀ, ਭਾਈ ਜਗਜੀਤ ਬਹੁਤ ਧੰਨਵਾਦ।
ਭਾਈ ਜਗਜੀਤ ਸਿੰਘ।
ਸੋ ਜ਼ਮੀਨੀ ਹਾਲਾਤ ਇਹ ਨੇ ਕਿ ਜਿੱਥੇ ਹੜ੍ਹ ਆਏ ਸੀ ਉੱਥੇ ਹੱਲੇ ਵੀ ਕੋਈ ਹਾਲਾਤ ਸੁਧਰੇ ਨਹੀਂ ਹੈ। ਅਪੀਲ ਕੀਤੀ ਹੈ ਭਾਈ ਜਗਜੀਤ ਸਿੰਘ ਜੀ ਵੱਲੋਂ ਤੇ ਉਮੀਦ ਕਰਦੇ ਹਾਂ ਕਿ ਲੋਕਾਂ ਤੱਕ ਸਾਡਾ ਇਹ ਮੈਸੇਜ ਪਹੁੰਚ ਚੁੱਕੇ ਹੈ ਤੇ ਵੱਧ ਤੋਂ ਵੱਧ ਸੇਵਾ ਵੀ ਜਿਹੜੀ ਹੈ ਲੋਕਾਂ ਵੱਲੋਂ ਕੀਤੀ ਜਾਵੇਗੀ। ਫਿਲਹਾਲ ਕੈਮਰਾਮੈਨ ਰੋਹਿਤ ਦੇ ਨਾਲ ਪ੍ਰਹਲਾਦ ਸੰਗੇਲੀਆ, Punjab Insights, ਚੰਡੀਗੜ੍ਹ।